ਉੱਤਰੀ ਭਾਰਤ, ਦਿੱਲੀ ਤੋਂ ਲੈ ਕੇ ਪਸ਼ਾਵਰ ਤੱਕ ਜਾਂ ਦਿੱਲੀ ਤੋਂ ਲੈ ਕੇ ਕਾਬਲ ਤੱਕ ਮੁਗਲਾਂ ਦੀਆਂ ਜੜ੍ਹਾਂ ਪੁੱਟਣ ਵਾਲਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਖਾਲਸਾ ਸੀ। ਤੇ ਜੇ ਅਸੀਂ ਉਸ ਏਡੇ ਵੱਡੇ ਸਾਮਰਾਜ ਨੂੰ ਇਕੱਠਿਆਂ ਹੋ ਕੇ ਅਸੀਂ ਗੋਡਿਆਂ ਭਾਰ ਕਰ ਸਕਦੇ ਹਾਂ, ਤੇ ਅੱਜ ਦੀਆਂ ਹਕੂਮਤਾਂ ਤਾਂ ਚੀਜ਼ ਹੀ ਕੀ ਹੈ, ਬਸ ਇਕੱਠੇ ਹੋਣ ਦੀ ਜ਼ਰੂਰਤ ਹੈ ਆਪਾਂ ਨੂੰ। ਸਾਡੀ ਵਿਡੰਬਣਾ ਇਹ ਹੈ, ਸਾਡੀ ਸਮੱਸਿਆ ਇਹ ਹੈ ਕਿ ਅਸੀਂ ਇਕੱਠੇ ਨਹੀਂ ਹੋ ਰਹੇ ਹਾਂ। ਆਓ, ਜਿਵੇਂ ਇਸ ਮੰਚ ਤੋਂ ਪਹਿਲਾਂ ਵੀ ਕਿਹਾ ਗਿਆ ਕਿ ਅਸੀਂ ਜਾਤਾਂ ਪਾਤਾਂ ਦਾ ਤਿਆਗ ਕਰੀਏ, ਅਸੀਂ ਗੋਤਰਾਂ ਦਾ ਤਿਆਗ ਕਰੀਏ, ਅਸੀਂ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਜਿਹੜਾ ਹੈ ਅਸੀਂ ਚੱਲੀਏ, ਸਾਡੇ ਕਾਫਲੇ ਨੂੰ ਕੋਈ ਰੋਕ ਨਹੀਂ ਸਕੂਗਾ। ਸਾਧ ਸੰਗਤ ਜੀ, ਜੇ ਇਕੱਠੇ ਹੋ ਕੇ ਚੱਲਾਂਗੇ। ਦੱਸਿਆ ਗਿਆ ਮੰਚ ਤੋਂ ਕਿ 30 ਲੱਖ ਦੇ ਕਰੀਬ ਸਿੱਖਾਂ ਦੀ ਪਾਪੂਲੇਸ਼ਨ ਹੈ ਹਰਿਆਣੇ ਦੇ ਵਿੱਚ, ਲੇਕਿਨ ਸਰਕਾਰੀ ਅੰਕੜੇ 5-7 ਲੱਖ ਤੇ ਹੀ ਸਿਮਟ ਜਾਂਦੇ ਨੇ। ਇਹ ਬੇਈਮਾਨੀ ਹੈ। ਸਰਕਾਰੀ ਅੰਕੜੇ ਜਿਹੜੇ 5-7 ਲੱਖ ਤੇ ਸਿਮਟ ਜਾਂਦੇ ਆ ਨਾ, ਇਹ ਸਰਕਾਰਾਂ ਦੀ ਬੇਈਮਾਨੀ ਹੈ, ਕਿਉਂਕਿ ਸਰਕਾਰ ਸਾਨੂੰ ਸਾਡੀ ਆਬਾਦੀ ਦੇ ਹਿਸਾਬ ਦੇ ਨਾਲ ਹਰਿਆਣੇ ਦੇ ਵਿੱਚ ਹੱਕ ਨਹੀਂ ਦੇਣਾ ਚਾਹੁੰਦੀ। ਤੇ ਜੇ ਅਸੀਂ ਲੈਣੇ ਆ ਤੇ ਸਾਨੂੰ ਫਿਰ ਸਿਰ ਦਿਖਾਉਣੇ ਪੈਣਗੇ ਸਾਧ ਸੰਗਤ ਜੀ ਸਰਕਾਰ ਨੂੰ। ਜੇ ਸਰਕਾਰੀ ਅੰਕੜਿਆਂ 'ਚ ਜੇ 6-7 ਲੱਖ ਸਿੱਖ ਲਿਖ ਕੇ ਸਰਕਾਰ ਬੇਈਮਾਨੀ ਕਰਦੀ ਹੈ, ਤੇ ਸਾਨੂੰ 30 ਲੱਖ ਸਿੱਖ ਹਰਿਆਣੇ ਦੇ ਸਿਰ ਜੋੜ ਕੇ ਸਾਨੂੰ ਸਰਕਾਰ ਨੂੰ ਦਿਖਾਉਣਾ ਪਏਗਾ ਕਿ ਅਸੀਂ 6-7 ਲੱਖ ਨਹੀਂ, ਅਸੀਂ 30 ਲੱਖ ਹੈ। ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਮਜ਼ਦੂਰ ਹੈ, ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖੰਡੇ ਬਾਟੇ ਦੀ ਪਹੁਲ ਦਾ ਧਾਰਨੀ ਹੈ, ਜਿਹੜਾ ਖੰਡੇ ਬਾਟੇ ਦੀ ਪਹੁਲ ਦੇ ਉੱਤੇ ਨਿਸ਼ਚਾ ਰੱਖਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਮੰਨਦਾ ਹੈ, ਉਹ ਸਿੱਖ ਹੈ। ਔਰ ਜਿਹੜਾ ਸਿੱਖ ਹੈ ਉਹ ਕਦੇ ਵੱਖ ਨਹੀਂ ਹੈ, ਨਾ ਗੁਰੂ ਨਾਲੋਂ ਵੱਖ ਹੈ, ਨਾ ਆਪਣੇ ਭਾਈਆਂ ਨਾਲੋਂ ਵੱਖ ਹੈ। ਸਾਨੂੰ ਇਹ ਜਿਹੜੀ ਹੈ ਚੀਜ਼ ਕਰਨੀ ਪਏਗੀ। ਤੁਸੀਂ ਇੱਕ ਹੋਵੋ। ਸਿੱਖ ਸ਼ਕਤੀ ਜਿਹੜੀ ਹੈ ਜਿੰਨਾ ਚਿਰ ਵੰਡੀ ਰਹੇਗੀ, ਅਸੀਂ ਕੁਝ ਨਹੀਂ ਸਵਾਰ ਸਕਾਂਗੇ, ਨਾ ਆਪਣਾ, ਨਾ ਆਪਣੇ ਪਰਿਵਾਰਾਂ ਦਾ, ਨਾ ਆਪਣੇ ਨੌਜਵਾਨਾਂ ਦਾ, ਨਾ ਆਪਣੀ ਕੌਮ ਦਾ। ਤੇ ਜੇ ਸਿੱਖ ਸ਼ਕਤੀ ਅਸੀਂ ਇਕੱਠੀ ਕਰਕੇ ਰੱਖਾਂਗੇ, ਸਾਡੇ ਪਰਿਵਾਰਾਂ ਦਾ ਵੀ ਸਵਰੇਗਾ, ਸਾਡੀਆਂ ਨੌਜਵਾਨ ਪੀੜ੍ਹੀਆਂ ਦਾ ਵੀ ਸਵਰੇਗਾ, ਨਸਲਾਂ ਦਾ ਵੀ ਸਵਰੇਗਾ ਔਰ ਸਾਡੀ ਕੌਮ ਦਾ ਵੀ ਸਵਰੇਗਾ। ਮੈਂ ਅੰਤ ਦੇ ਵਿੱਚ ਜਿੰਨੇ ਵੀ ਹਰਿਆਣਾ ਏਕਤਾ ਦਲ ਦੇ ਨੌਜਵਾਨ ਹੈ, ਵੀਰ ਹੈ, ਭੈਣਾਂ ਨੇ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਆਪ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਹੋ, ਮੈਂ ਆਪ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ ਹਾਂ। ਇੱਕ ਵਾਰੀ ਮੈਂ ਫੇਰ ਇਹੋ ਹੀ ਅਪੀਲ ਕਰਦਾ ਕਿ 30 ਲੱਖ ਸਿੱਖ ਆਪਣੇ ਸਿਰ ਜੋੜ ਕੇ ਬੈਠੇ ਔਰ ਇੱਕੋ ਆਵਾਜ਼ ਦੇ ਵਿੱਚ, ਆਵਾਜ਼ ਇੱਕ ਹੋਵੇ, 30 ਲੱਖ ਸਿਰਾਂ ਦੀ ਇੱਕੋ ਆਵਾਜ਼ ਹੋਵੇ ਕਿ ਜਿੰਨਾ ਚਿਰ ਸਾਡੇ ਹੱਕ ਨਹੀਂ, ਓਨਾ ਚਿਰ ਨਾ ਵੋਟ ਮਿਲੇਗੀ ਤੇ ਨਾ ਕੋਈ ਨੋਟ ਮਿਲੇਗਾ। ਸਾਧ ਸੰਗਤ ਜੀ, ਬਸ ਇੰਨੇ ਸ਼ਬਦ ਦਾਸ ਦੇ ਪ੍ਰਵਾਨ ਕਰਨੇ। ਮੈਂ ਅੱਗੋਂ ਵੀ ਆਪ ਸਾਰੀ ਸੰਗਤ ਦਾ ਸਹਿਯੋਗੀ ਰਹਾਂਗਾ, ਨਾਲ ਰਹਾਂਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ।